ਅਲੈਗਜ਼ੈਂਡਰ ਕਨਿੰਘਮ ਦੀਆਂ ਬਾਹਲੀਆਂ ਰਿਪੋਰਟਾਂ ਬ੍ਰਿਟਿਸ਼ ਸਰਕਾਰ ਕੋਲ ਜਾਂਦੀਆਂ ਸੀ। ਉਹਨਾਂ 'ਚੋਂ ਉਹਦੀ ਇੱਕ ਰਿਪੋਰਟ ਸੀ ਜਿਹਦੀ ਉਸਨੇ ਬ੍ਰਿਟਿਸ਼ਰਾਂ ਨੂੰ 1829 ਵਿੱਚ ਭੇਜਿਆ ਸੀ ਤੇ 1839 ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ ਸੀ। ਉਸ ਵਿੱਚ ਉਹ ਲਿਖਦਾ ਸੀ ਕਿ ਜਦੋਂ ਸਿੱਖ ਜੰਗੇ ਮੈਦਾਨ 'ਚ ਲੜਦੇ ਆ, ਰਾਖਸ਼ ਲੱਗਦੇ ਆ, ਰਾਖਸ਼। ਕਿਉਂਕਿ ਉਸ ਨੂੰ ਇਹ ਤੋਂ ਇਲਾਵਾ ਕੋਈ ਲਫ਼ਜ਼ ਹੀ ਨਹੀਂ ਮਿਲਿਆ ਲਿਖਣ ਨੂੰ। ਇਹ ਉਹ ਕਹਿੰਦਾ ਸੀ, ਇਹ ਸਾਡੇ ਫੌਜੀ ਨੂੰ ਨਹੀਂ ਪਾਲਦੇ, ਉਹਦਾ ਤਲਵਾਰ ਪਾਲਦੇ, ਉਹਦਾ ਬਸਤਰ ਪਾਲਦੇ, ਉਹਦਾ ਝੋਲਾ ਪਾਲ ਕੇ ਉਹਨੂੰ ਫੌਜੀ ਨੂੰ ਵੀ ਪਾਲਦੇ ਹਨ। ਤੇ ਕਿਹਾ ਸੀ ਕਿ ਅਸੀਂ ਇਹਨਾਂ ਨਾਲ ਜੰਗੇ ਮੈਦਾਨ 'ਚ ਲੜ ਹੀ ਨਹੀਂ ਸਕਦੇ।